ਆ ਦੇਖ ਲੋ ਜੀ ਦੇ ਹੋਰੋਂ ਲੰਘ ਰਿਹਾ ਸੀਗਾ ਮੈਂ ਵਿਚ ਲੈ ਕੇ ਬੈਠਾ ਗੱਡੀ ਮਾਰੀਆਂ ਨਾਲੇ ਵਿਚ ਲੈ ਕੇ ਬੈਠਾ ਗੱਡੀ ਮਾਰੀ ਗੱਲਾਂ ਮਾਰ ਰਹੀ ਸੀਗੇ ਆਰਾਮ ਨਾਲ ਜਾ ਰਿਆਂ ਆ ਕੇ ਖੜਿਆ ਵਿਚ ਲੈ ਕੇ ਗੱਡੀ ਮਾਰੀ ਫੇਰ ਆਕੜ ਵੀ ਪੁਲਿਸ ਪਿੱਛੇ ਦਾ ਕਰਾ ਲੋ ਨਾ ਕੱਢ ਮੈਂ ਲੂੰਗਾ ਮਾਰੇ ਪਿੱਛੇ ਦਾ ਕਰਾ ਲੋ ਸਕਰੀਟਾ ਭੇਜਣਗੀਆਂ ਮੈਂ ਤਾਂ ਗੁੱਸਾ ਕਰ ਹੀ ਨਹੀਂ ਰਹੀ ਚੱਕਰ ਤਾਂ ਇਹ ਆ ਮੈਨੂੰ ਗੁੱਸਾ ਕਿਸੇ ਦਾ ਜਦੋਂ ਗੱਲਾਂ ਮਾਰ ਰਹੇ ਹੋ ਕੋਈ ਨਾ ਕੋਈ ਨਾ ਵੀ ਦੱਸਿਓ ਪਿੱਛੇ ਤਾਂ ਘਰਾਲੂ ਨਾ ਤਹੀਂ ਨਿਕਲੀ ਗੱਡੀ ਆ ਦੇਖ ਲਓ ਜੀ ਆਕੜ ਦੇਖ ਲਓ ਬੰਦੇ ਦੀ ਆਕੜ ਦੇਖ ਲਓ ਦੇਖੋ ਦੇਖੋ ਬੋਲੋ ਭਾਜੀ ਬੋਲ ਨਹੀਂ ਬੋਲੋ ਭਾਜੀ ਬੋਲੋ ਜੀ ਬੋਲੋ ਜੀ ਘਰ ਗੱਡੀ ਬੈਕ ਕਰ ਗੱਡੀ ਕਿਵੇਂ ਬੈਕ ਕਰਾਂ ਕਿਰੇਟਾ ਬੈਣੀਆ ਦੋਸਤੋ ਬਿਚਲਾ ਕੇ ਥੋਨੇ ਮਾਰਤੀ ਕਿਉਂ ਕਰਾਂ ਆ ਦੇਖ ਲੋ ਜੀ ਦੇਖ ਆ ਦੇਖ ਲੋ ਜੀ ਆ ਜੋ ਨੁਕਸਾਨ ਅੱਜ ਮੇਰਾ ਹੋਏਗਾ ਜੀ ਜੋ ਨੁਕਸਾਨ ਮੇਰਾ ਹੋਏਗਾ ਜੀ ਆ ਜ਼ਿੰਮੇਵਾਰ ਆ ਜੀ ਗੱਡੀ ਦਾ ਆ ਗੱਡੀ ਆ ਜੀ ਆ ਦੇਖ ਲਓ ਉਹ ਗੱਡੀਆਂ ਦੇਖ